ਪਾਕਿਸਤਾਨ ਦੀ ਖਬਰ ਤੋਂ ਸ਼ੁਰੂਆਤ ਕਰਦੇ, ਬਹੁਤ ਜ਼ਿਆਦਾ ਉੱਥੇ ਰੌਲਾ ਪੈ ਗਿਆ ਇੱਕ ਖਬਰ ਦਾ, ਕਿਸੇ ਨੇ ਭਗਤ ਸਿੰਘ ਨੂੰ ਅੱਤਵਾਦੀ ਕਹਿ ਦਿੱਤਾ, ਚਰਚਾ ਬਹੁਤ ਹੈ। ਕੀ ਹੈ ਜੀ ਪੂਰੀ ਅਪਡੇਟ?
ਪਾਕਿਸਤਾਨ ਦੇ ਵਿੱਚ ਭਗਤ ਸਿੰਘ ਦੇ ਬਾਰੇ ਡਿਸਕਸ਼ਨ ਚੱਲਦੀ ਰਹਿੰਦੀ ਹੈ, ਪਹਿਲੀ ਵਾਰੀ ਨਹੀਂ ਚੱਲੀ। ਪਹਿਲਾਂ ਇੱਕ ਜਿਹੜੀ ਅਸਲ ਡਿਸਕਸ਼ਨ ਹੈ, ਉਹ ਇੱਕ ਸ਼ਾਦਮਾਨ ਚੌਂਕ ਹੈ ਉਸ ਦਾ ਨਾਮ ਬਦਲ ਕੇ ਭਗਤ ਸਿੰਘ ਦੇ ਨਾਂ ਤੇ ਕਰਨਾ ਤੇ ਫੇਰ ਵਾਪਸ ਵਿੱਚ ਫੇਰ ਮੁੜ ਕੇ ਉਸ ਨੂੰ ਸ਼ਾਦਮਾਨ ਚੌਂਕ ਜਿਹੜਾ ਰੱਖ ਦਿੱਤਾ ਨਾਮ।
ਜੀ,
ਸਰਕਾਰੀ ਦਰਬਾਰੇ ਕੇਸ ਚੱਲ ਗਿਆ, ਕੋਰਟ ਦੇ ਵਿੱਚ ਕੇਸ ਚਲਾ ਗਿਆ। ਇਸ ਮਾਮਲੇ ਨੂੰ ਚੁੱਕਣ ਵਾਸਤੇ ਲਾਹੌਰ ਦੇ ਵਿੱਚ ਇੱਕ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਹੈਗੀ ਆ, ਜਿਹੜੀ ਆ ਭਗਤ ਸਿੰਘ ਮੈਮੋਰੀਅਲ ਫਾਊਂਡੇਸ਼ਨ, ਔਰ ਉਹਨਾਂ ਦੇ ਚੇਅਰਮੈਨ ਜਿਹੜੇ ਨੇ ਉਹਨਾਂ ਤੇ ਇਲਜ਼ਾਮ ਲੱਗੇ ਕਿ ਵਿਦੇਸ਼ਾਂ ਤੋਂ ਫੰਡ ਖਾਂਦੇ ਨੇ ਤੇ ਹੋਰ ਕਈ ਕਿਸਮ ਦੇ ਇਲਜ਼ਾਮ ਉਹਨਾਂ ਤੇ ਲੱਗੇ। ਪਰ ਪਾਕਿਸਤਾਨ ਦੀ ਸਰਕਾਰ ਨੇ ਇਸ ਮਾਮਲੇ ਨੂੰ ਨਜਿੱਠਣ ਲਈ ਜਿਹੜਾ ਹੈ ਫਾਊਂਡੇਸ਼ਨ ਦੇ ਚੇਅਰਮੈਨ ਇਮਤਿਆਜ਼ ਰਸ਼ੀਦ ਕੁਰੈਸ਼ੀ ਜਿਹੜੇ ਨੇ ਉਹਨਾਂ ਨੂੰ ਵੀ ਸਮਾਂ ਦਿੱਤਾ ਤੇ ਨਾਲ ਫੌਜ ਦੇ ਇੱਕ ਰਿਟਾਇਰਡ ਅਫਸਰ ਉਹਨਾਂ ਨੂੰ ਵੀ ਸਮਾਂ ਦਿੱਤਾ ਕਿ ਰਿਪੋਰਟ ਤਿਆਰ ਕਰਕੇ ਦਿਓ ਕਿ ਅਸਲ ਵਿੱਚ ਮਾਮਲਾ ਕੀ ਹੈ, ਸ਼ਾਦਮਾਨ ਚੌਂਕ ਦਾ ਨਾਮ ਕੀ ਹੋਣਾ ਚਾਹੀਦਾ। ਉਸ ਅਦਾਲਤ ਦੇ ਵਿੱਚ ਜਿਹੜਾ ਹਲਫਨਾਮਾ ਦਾਖਲ ਕੀਤਾ ਜਿਹੜੇ ਰਿਟਾਇਰਡ ਆਫੀਸਰ ਨੇ, ਉਹਨਾਂ ਨੇ ਇਹ ਕਹਿ ਦਿੱਤਾ ਕਿ ਭਗਤ ਸਿੰਘ ਜਿਹੜਾ ਸੀ ਉਹ ਕੋਈ ਇਸ ਤਰ੍ਹਾਂ ਦਾ ਕੋਈ ਸਾਡਾ ਹੀਰੋ ਨਹੀਂ ਸੀ, ਉਹ ਤੇ ਅੱਤਵਾਦੀ ਸੀ ਜਿਹਨੂੰ ਦੋ ਸਾਥੀਆਂ ਦੇ ਨਾਲ ਫਾਹੇ ਲਾ ਦਿੱਤਾ ਗਿਆ। ਹੁਣ ਇਸ ਮਾਮਲੇ ਤੋਂ ਬਾਅਦ ਰੌਲਾ ਪਿਆ ਔਰ ਜਿਹੜੀ ਫਾਊਂਡੇਸ਼ਨ ਹੈ ਭਗਤ ਸਿੰਘ ਫਾਊਂਡੇਸ਼ਨ ਦੇ ਚੇਅਰਮੈਨ ਇਮਤਿਆਜ਼ ਰਸ਼ੀਦ ਨੇ ਪਹਿਲਾਂ ਤਾਂ ਜਿਹੜਾ ਸੀ ਕੋਰਟ ਦੇ ਵਿੱਚ ਇਹ ਕਿਹਾ ਕਿ ਮੈਂ ਦੇਸ਼ ਭਗਤ ਬੰਦਾ ਹਾਂ, ਮੈਂ ਇਸਲਾਮਿਕ ਕਦਰਾਂ ਕੀਮਤਾਂ ਦੀ ਮੈਨੂੰ ਬਹੁਤ ਇੱਜ਼ਤ ਹੈ ਮੈਂ ਕਰਦਾ ਤੇ ਮੇਰਾ ਇਹੋ ਜਿਹਾ ਕਿਸੇ ਤੋਂ ਕੋਈ ਚੁਆਨੀ ਨਹੀਂ ਮੈਂ ਕਦੇ ਕਿਸੇ ਤੋਂ ਲਈ ਤੇ ਮੈਂ ਆਪਣੇ ਤੌਰ 'ਤੇ ਕੰਮ ਕਰ ਰਿਹਾ, ਸਾਡੀ ਸੰਸਥਾ ਜਿਹੜੀ ਹੈ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਹੈ। ਇਹ ਉਹਨਾਂ ਨੇ ਆਪਣੇ ਬਾਰੇ ਦਲੀਲ ਦਿੱਤੀ ਤੇ ਭਗਤ ਸਿੰਘ ਦੇ ਬਾਰੇ ਉਹਨਾਂ ਨੇ ਕਿਹਾ ਕਿ ਸਾਡੇ ਰਿਟਾਇਰਡ ਆਫੀਸਰ ਜਿਹੜੇ ਨੇ ਉਹਨਾਂ ਨੇ ਗਲਤ ਬਿਆਨੀ ਕੀਤੀ ਹੈ ਕੋਰਟ ਦੇ ਵਿੱਚ, ਗਲਤ ਰਿਪੋਰਟ ਪੇਸ਼ ਕੀਤੀ ਹੈ, ਸਰਕਾਰ ਵੱਲੋਂ ਪੇਸ਼ ਹੋਏ ਨੇ ਤੇ ਮੈਟਰੋਪੋਲੀਟਨ ਕਾਰਪੋਰੇਸ਼ਨ ਲਾਹੌਰ ਦੇ ਵਿੱਚ ਇੱਕ ਜਿਹੜਾ ਸੀ ਰਿਟਾਇਰਡ ਆਫੀਸਰ ਨੂੰ ਜਿਹੜੀ ਸੀ ਉਹ ਉਹਨਾਂ ਨੂੰ ਤਾਰਿਕ ਮਜੀਦ ਦੀ ਡਿਊਟੀ ਲਾਈ ਗਈ ਸੀ ਕਿ ਤੁਸੀਂ ਦੱਸਣਾ ਹੈ ਕਿ ਅਸਲ ਕਹਾਣੀ ਕੀ ਹੈ। ਤੇ ਇਹ ਰਸ਼ੀਦ ਹੁਣਾਂ ਨੇ ਤਾਰਿਕ ਮਜੀਦ ਨੂੰ 50 ਕਰੋੜ ਦਾ ਨੋਟਿਸ ਭੇਜਿਆ ਕਿ ਤੁਸੀਂ ਅਦਾਲਤ ਦੇ ਵਿੱਚ ਗਲਤ ਕਿਹਾ, ਮੇਰੇ ਤੇ ਝੂਠੇ ਇਲਜ਼ਾਮ ਲਾਏ ਨੇ। ਦੂਸਰਾ, ਭਗਤ ਸਿੰਘ ਦੇ ਬਾਰੇ ਜਿਹੜੀ ਤੁਸੀਂ ਬਿਆਨਬਾਜ਼ੀ ਕੀਤੀ ਆ ਉਹ ਵੀ ਗਲਤ ਹੈ, ਕਿਉਂਕਿ ਭਗਤ ਸਿੰਘ ਦੇਸ਼ ਭਗਤ ਸੀ ਤੇ ਉਸਨੇ ਦੇਸ਼ ਦੇ ਲਈ ਕੁਰਬਾਨੀ ਕੀਤੀ, ਸ਼ਹੀਦ ਹੈ ਉਹ, ਉਹ ਕੋਈ ਭਗੌੜਾ ਜਾਂ ਕੋਈ ਅੱਤਵਾਦੀ ਨਹੀਂ ਸੀ। ਤੇ ਇਹਦੇ ਬਾਰੇ ਕਾਇਦ ਆਜ਼ਮ ਮੁਹੰਮਦ ਅਲੀ ਜਿਨਾਹ ਜਿਹੜੇ ਨੇ ਪਾਕਿਸਤਾਨ ਬਣਾਉਣ ਵਾਲੇ ਸੰਸਥਾਪਕ ਜਿਹੜੇ ਨੇ, ਉਹਨਾਂ ਨੇ ਜਿਹੜੀ ਇਹ ਗੱਲ ਕਹੀ ਹੋਈ ਹੈ ਕਿ ਉਹਨਾਂ ਨੇ ਸਿਫਤ ਕੀਤੀ ਹੈ ਆਲਵੇਜ਼ ਭਗਤ ਸਿੰਘ ਹੋਰਾਂ ਦੀ। ਸੋ ਕਾਇਦ ਆਜ਼ਮ ਮੁਹੰਮਦ ਅਲੀ ਜਿਨਾਹ ਤੋਂ ਉੱਪਰ ਤਾਂ ਨਹੀਂ ਨਾ ਹੋ ਸਕਦੇ ਉਹ। ਸੋ 1929 ਦੇ ਵਿੱਚ ਕਾਇਦ ਆਜ਼ਮ ਨੇ ਜਿਹੜੀ ਸੀ ਭਗਤ ਸਿੰਘ ਦੇ ਬਾਰੇ ਜਿਹੜੀ ਹੈ ਉਹਨਾਂ ਦੀ ਸਿਫਤ ਕੀਤੀ ਸੀ ਤੇ ਮਜੀਦ ਹੋਰਾਂ ਨੇ ਲਾਹੌਰ ਹਾਈ ਕੋਰਟ ਦੇ ਵਿੱਚ ਇਹ ਜਿਹੜੀ ਪਟੀਸ਼ਨ ਦਾਖਲ ਕਰਕੇ ਜਿਹੜੀ ਹੈ ਉਹ ਜਿਹੜੀ ਭਗਤ ਸਿੰਘ ਲਈ ਜਿਹੜੇ ਮਾੜੇ ਤੇ ਭੱਦੇ ਲਫ਼ਜ਼ ਜਿਹੜੇ ਸੀ ਉਹ ਵਰਤੇ।
ਤੇ ਸ਼ਾਦਮਾਨ ਚੌਂਕ ਦੀ ਜਿੱਥੋਂ ਤੱਕ ਗੱਲ ਹੈ ਜੀ, ਪਾਕਿਸਤਾਨ ਦੇ ਵਿੱਚ ਕੰਟਰਾਡਿਕਟਰੀ ਰਿਪੋਰਟਸ ਜਿਹੜੀਆਂ ਨੇ ਆਉਂਦੀਆਂ ਰਹਿੰਦੀਆਂ ਨੇ। ਠੀਕ ਹੈ, ਉੱਥੇ ਇਸਲਾਮਿਕ ਮੁਲਕ ਹੈ, ਉਹ ਉਹਨਾਂ ਦੇ ਆਪਣੇ ਕਾਨੂੰਨ ਨੇ, ਆਪਣੀਆਂ ਚੀਜ਼ਾਂ ਦਾ ਉਹਨਾਂ ਨੇ ਹਿਸਾਬ ਕਿਤਾਬ ਰੱਖਣਾ। ਪਰ ਭਗਤ ਸਿੰਘ ਨੂੰ ਮੇਰਾ ਖਿਆਲ ਹੈ ਕਿ ਇਸ ਤਰ੍ਹਾਂ ਸਿਆਸਤ ਦੇ ਵਿੱਚ ਨਾ ਘੜੀਸਿਆ ਜਾਵੇ ਤੇ ਜ਼ਿਆਦਾ ਬਿਹਤਰ ਹੈ। ਭਗਤ ਸਿੰਘ ਨੂੰ ਅੱਤਵਾਦੀ ਕਹਿਣ ਵਾਲੇ ਇਹ ਇਕੱਲੇ ਪਾਕਿਸਤਾਨ ਦੇ ਫੌਜ ਦੇ ਸਾਬਕਾ ਜਿਹੜੇ ਅਫਸਰ ਨੇ ਉਹੀ ਨਹੀਂ ਹੈਗੇ। ਚੜ੍ਹਦੇ Punjab ਵਿੱਚ ਜਿਹੜੇ ਨੇ ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਸਿਮਰਨਜੀਤ ਸਿੰਘ ਮਾਨ ਹੋਣਾਂ ਨੇ ਵੀ ਪਿਛਲੇ ਸਾਲ ਕਹਿ ਦਿੱਤਾ ਸੀ ਕਿ ਉਹ ਤਾਂ ਅੱਤਵਾਦੀ ਸੀ ਤੇ ਇਸ ਕਰਕੇ ਮੈਂ ਉਹਨੂੰ ਦੇਸ਼ ਭਗਤ ਨਹੀਂ ਮੰਨਦਾ, ਨਾ ਸ਼ਹੀਦ ਮੰਨਦਾ। ਪਰ ਗੱਲ ਇਹ ਹੈ ਕਿ ਜਿਹੜੇ ਲੋਕ ਸ਼ਹੀਦ ਭਗਤ ਸਿੰਘ ਨੂੰ ਲਾਗੇ ਤੋਂ ਜਾਣਦੇ ਨੇ ਤੇ ਆਮ ਤੌਰ ਤੇ ਜਿਹੜਾ ਕਿਤਾਬਾਂ ਦੇ ਵਿੱਚ ਪੜ੍ਹਾਇਆ ਗਿਆ ਕਿ ਲਾਹੌਰ ਦੇ ਵਿੱਚ ਉਸਨੇ ਸੌਂਡਰਸ ਦਾ ਕਤਲ ਕੀਤਾ ਸੀ ਔਰ ਉਸ ਕਤਲ ਦੇ ਕਰਕੇ ਉਹਨਾਂ ਨੂੰ ਯਾਦ ਰੱਖਿਆ ਜਾਂਦਾ ਤੇ ਫੋਟੋ ਵੀ ਉਹਨਾਂ ਦੀ ਮਸ਼ਹੂਰ ਕਰ ਦਿੱਤੀ ਜਿਸ ਵਿੱਚ ਉਹ ਰਿਵਾਲਵਰ ਲੈ ਕੇ ਖੜ੍ਹੇ ਹੋਏ ਨੇ। ਅਸਲ ਵਿੱਚ ਭਗਤ ਸਿੰਘ ਦੀ ਲੈਗੇਸੀ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਹੁਤ ਜ਼ਿਆਦਾ ਉੱਪਰ ਹੈ, ਵੱਡੀ ਹੈ। ਉਹਨਾਂ ਦੇ ਜੱਦੀ ਪਿੰਡ ਖਟਕੜ ਕਲਾਂ ਜੋ ਚੜ੍ਹਦੇ Punjab ਦੇ ਵਿੱਚ ਹੈ, ਉੱਥੇ ਜਾ ਕੇ ਜਿਹੜੇ ਉਹਨਾਂ ਦਾ ਮਿਊਜ਼ੀਅਮ ਹੈ ਉਹਦੇ ਵਿੱਚ ਨਜ਼ਰ ਮਾਰੋ ਤੇ ਉਹਨਾਂ ਦੀਆਂ ਜੇਲ੍ਹ ਡਾਇਰੀਆਂ, ਉਹਨਾਂ ਦੀਆਂ ਚਿੱਠੀਆਂ, ਉਹਨਾਂ ਦੀਆਂ ਲਿਖਤਾਂ, ਉਹਨਾਂ ਦੀਆਂ ਕਿਤਾਬਾਂ, ਉਹਨਾਂ ਦੀ ਸੋਚ, ਇੰਨੀ ਕੁ ਛੋਟੀ ਉਮਰ ਦੇ ਵਿੱਚ ਉਹ ਕਿਸ ਤਰ੍ਹਾਂ ਦੀ ਖੂਬਸੂਰਤ ਲਿਖਾਈ ਉਹਨਾਂ ਦੀ, ਖੁਸ਼ਖਤ, ਬਹੁਤ ਸੋਹਣਾ ਲਿਖਦੇ ਸੀ ਤੇ ਬਹੁਤ ਉੱਚੇ ਵਿਚਾਰ ਸੀ ਉਹਨਾਂ ਦੇ, ਬਹੁਤ ਸੋਹਣੇ ਵਿਚਾਰ ਸੀ ਤੇ ਉਹਨਾਂ ਨੂੰ ਦਹਿਸ਼ਤਗਰਦ ਕਹਿ ਦੇਣਾ ਬਹੁਤ ਮਾੜੀ ਗੱਲ ਹੈ। ਤੇ ਇਹ ਉਹਨਾਂ ਦੇ ਬਾਰੇ ਜਾਣਨ ਲਈ ਸਮਾਂ ਲੱਗੇਗਾ। ਭਗਤ ਸਿੰਘ ਦੇ ਬਾਰੇ ਬਹੁਤ ਸਾਰੇ ਲੋਕ ਬਿਨਾਂ ਸੋਚੇ ਸਮਝੇ ਗੱਲ ਕਹਿ ਦਿੰਦੇ ਨੇ, ਪਰ ਭਗਤ ਸਿੰਘ ਭਗਤ ਸਿੰਘ ਸੀ, ਉਹ ਸਿਰਫ ਤੇ ਕੁਰਬਾਨੀਆਂ ਤੇ ਹੋਰ ਵੀ ਬਹੁਤ ਸਾਰੇ ਲੋਕਾਂ ਨੇ ਦਿੱਤੀਆਂ। ਭਗਤ ਸਿੰਘ ਦੇ ਨਾਲ ਵੀ ਰਾਜਗੁਰੂ ਤੇ ਸੁਖਦੇਵ ਸੀ। ਇਹ ਵੀ ਗੱਲ ਚੱਲਦੀ ਹੈ ਕਿ ਭਗਤ ਸਿੰਘ ਦਾ ਨਾਮ ਹੀ ਕਿਉਂ? ਭਗਤ ਸਿੰਘ ਇੱਕ ਮੈਂ ਸਮਝਦਾ ਫਿਨੋਮਨਾ ਸੀ, ਇੱਕ ਉਹਨਾਂ ਦੀ ਆਪਣੇ ਆਪ ਦੇ ਵਿੱਚ ਇੱਕ ਇੰਸਟੀਟਿਊਸ਼ਨ ਸੀ, ਉਹਨਾਂ ਨੂੰ ਉਸ ਤਰ੍ਹਾਂ ਦੇਖਣਾ ਚਾਹੀਦਾ ਭਗਤ ਸਿੰਘ ਨੂੰ। ਜਿੱਥੇ ਤੱਕ ਚੌਂਕ ਦਾ ਨਾਂ ਰੱਖਣ ਦੀ ਗੱਲ ਆ, ਪਾਕਿਸਤਾਨ ਵਾਲਿਆਂ ਨੇ ਕੁਝ ਦਿਨ ਪਹਿਲਾਂ ਤੇ ਭਗਤ ਸਿੰਘ ਦੀਆਂ ਕੁਝ ਖਾਸ ਚੀਜ਼ਾਂ ਜਿਹੜੀਆਂ ਉਹਨਾਂ ਦੀ ਨੁਮਾਇਸ਼ ਲਾਈ, ਉਹਨਾਂ ਨੂੰ ਮਿਊਜ਼ੀਅਮ ਦੇ ਵਿੱਚ ਰੱਖਿਆ ਕਿ ਲੋਕ ਦੇਖ ਲੈਣ ਉਹਨਾਂ ਨੂੰ, ਤੇ ਹੋਰ ਚੀਜ਼ਾਂ ਵੀ ਸਾਡੇ ਕੋਲ ਹੈਗੀਆਂ ਕਹਿੰਦੇ ਜਿਹੜੀਆਂ ਅਸੀਂ ਰੱਖ ਸਕਦੇ ਆਉਣ ਵਾਲੇ ਸਮੇਂ ਦੇ ਵਿੱਚ। ਤੇ ਦੂਸਰੇ ਪਾਸੇ ਚੌਂਕ ਦੀ ਪੋਲਿਟਿਕਸ ਦੇ ਵਿੱਚ ਘਸੀਟਣਾ ਉਹਨਾਂ ਨੂੰ ਉਹ ਜਾਇਜ਼ ਨਹੀਂ। ਮੇਰੀ ਬੇਨਤੀ ਹੈ ਪਾਕਿਸਤਾਨ ਵਾਲਿਆਂ ਨੂੰ, ਚੌਂਕ ਦਾ ਨਾਂ ਤੁਸੀਂ ਰਹਿਣ ਦਿਓ। ਚੌਂਕ ਜਿਹੜੇ ਨੇ ਇਹ ਭਾਰਤ ਦੇ ਵਿੱਚ ਵੀ ਬਹੁਤ ਸਾਰੇ ਚੌਂਕ ਜਿਹੜੇ ਨੇ ਚੰਗੇ ਚੰਗੇ ਬੰਦਿਆਂ ਦੇ ਨਾਂ 'ਤੇ ਬਣੇ ਹੋਏ ਨੇ ਤੇ ਸਾਲ-ਸਾਲ ਉੱਥੋਂ ਕੋਈ ਮਿੱਟੀ ਸਾਫ਼ ਨਹੀਂ ਕਰਦਾ। ਤੇ ਅਸਲ ਵਿੱਚ ਜੇ ਵਸਾਉਣਾ ਤਾਂ ਇੱਥੇ ਵਸਾਈਏ, ਜੇ ਅਸੀਂ ਉਹਨਾਂ ਨੂੰ ਪੜ੍ਹੀਏ, ਉਹਨਾਂ ਲੋਕਾਂ ਨੂੰ ਫੋਲੋ ਕਰੀਏ। ਭਗਤ ਸਿੰਘ ਬਹੁਤ ਉੱਚੀ ਇੱਕ ਸੰਸਥਾ ਸੀ ਤੇ ਉਹ ਰਹੇਗੀ। ਤੇ ਚੌਂਕ ਦੇ ਉੱਤੇ ਲਿਖ ਦਿਓ, ਇੱਕ ਜਣਾ ਹਟਾ ਦੇਵੇਗਾ, ਦੂਸਰਾ ਫਿੱਟ ਕਰ ਦੇਵੇਗਾ, ਕੋਈ ਫਰਕ ਨਹੀਂ ਪੈਣ ਵਾਲਾ। ਭਗਤ ਸਿੰਘ ਦੇ ਨਾਂ 'ਤੇ ਏਅਰਪੋਰਟ ਵੀ ਬਣਾ ਦਿੱਤੀ ਗਈ ਹੈ ਮੋਹਾਲੀ ਦੇ ਵਿੱਚ, ਪਰ ਚੱਜ ਦੀਆਂ ਫਲਾਈਟਾਂ ਉੱਥੋਂ ਕਦੇ ਸ਼ੁਰੂ ਨਹੀਂ ਕੀਤੀਆਂ ਗਈਆਂ। ਹੋਰ ਬਹੁਤ ਕੁਛ ਹੈ ਭਗਤ ਸਿੰਘ ਦੇ ਨਾਂ 'ਤੇ, ਪਰ ਉੱਥੋਂ ਭਗਤ ਸਿੰਘ ਦੀ ਜਿਹੜੀ ਸੋਚ ਹੈ ਉਹਦੀ ਪ੍ਰਤੀਨਿਧਤਾ ਨਹੀਂ ਹੁੰਦੀ। ਸੋ ਮੇਰਾ ਇਹ ਕਹਿਣਾ ਸਵਲੀਨ ਕਿ ਚੌਂਕ ਨੂੰ ਛੱਡ ਦਿਓ, ਚੌਂਕ ਤੇ ਚੌਂਕਾਂ ਦੀ ਪੋਲਿਟਿਕਸ ਤੇ Punjab ਇੱਧਰ ਭਾਰਤ ਦੇ ਵਿੱਚ ਬਹੁਤ ਹੈ। ਆਹ ਉਹਦੇ ਨਾਂ 'ਤੇ ਰੱਖ ਦਿਓ, ਆਹ ਉਹਦੇ ਨਾਂ 'ਤੇ ਰੱਖ ਦਿਓ, ਨਾਮ ਰੱਖਣ ਨਾਲ ਕੀ ਹੁੰਦਾ?
ਜਿਹੜੀ ਅੰਮ੍ਰਿਤਸਰ ਏਅਰਪੋਰਟ ਹੈ, ਉਹਦਾ ਨਾਂ ਰਾਜਾ ਸਾਂਸੀ ਏਅਰਪੋਰਟ ਹੁੰਦਾ ਸੀ ਪਹਿਲਾਂ। ਰਾਜਾ ਸਾਂਸੀ ਪਿੰਡ ਹੈ ਅਜਨਾਲੇ ਲਾਗੇ, ਉਹ ਸਾਂਸੀ ਬਰਾਦਰੀ ਦਾ ਇੱਕ ਛੋਟਾ ਜਿਹਾ ਪਿੰਡ ਹੈ ਜਿਹਦੇ ਤੋਂ ਜ਼ਮੀਨ ਲੈ ਕੇ ਜਿਹੜੀ ਸੀ ਏਅਰਪੋਰਟ ਬਣਾਈ ਗਈ ਸੀ। ਅੱਛਾ, ਨਾਮ ਰੱਖ ਦਿੱਤਾ ਸ਼੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡਾ, ਪਰ ਗੱਲ ਇਹ ਆ ਵੀ ਉਹ ਸਿੱਖਾਂ ਦੇ ਗੁਰੂ ਦੇ ਨਾਂ ਤੇ ਏਅਰਪੋਰਟ ਹੋਵੇ ਤੇ ਸ਼ਰਾਬ ਤੇ ਸਿਗਰਟਾਂ ਦੀਆਂ ਦੁਕਾਨਾਂ ਉੱਥੇ ਅੱਜ ਵੀ ਹੈਗੀਆਂ। ਤੇ ਹੋਰ ਵੀ ਬਹੁਤ ਕੁਝ ਉੱਥੇ ਹੁੰਦਾ। ਤੇ ਗੱਲ ਇਹ ਆ ਕਿ ਇਹ ਉਹ ਚੀਜ਼ਾਂ ਜਿਹੜੀਆਂ ਨੇ, ਅਸੀਂ ਸਿਰਫ ਨਾਮ ਰੱਖ ਕੇ ਅਸੀਂ ਸਮਝਦੇ ਕਿ ਸਾਡਾ ਕੰਮ ਫਰਜ਼ ਪੂਰਾ ਹੋ ਗਿਆ। ਨਾਮ ਰੱਖਣ ਨਾਲ ਕੁਝ ਨਹੀਂ ਹੋਣਾ। ਤੇ ਭਗਤ ਸਿੰਘ ਦੇ ਬਾਰੇ ਮੇਰੀ ਪਾਕਿਸਤਾਨ ਵਾਲਿਆਂ ਨੂੰ ਬੇਨਤੀ ਹੈ ਕਿ ਤੁਸੀਂ ਅਦਾਲਤਾਂ ਦੇ ਵਿੱਚ ਵੀ ਨਾਂ ਲਿਜਾਓ, ਨਹੀਂ ਰੱਖਦੇ ਚੌਂਕ ਦਾ ਨਾਮ ਰਹਿਣ ਦਿਓ। ਤੁਸੀਂ ਸਰਕਾਰ ਜਿੰਨਾ ਕਰ ਸਕਦੀ ਕੋਈ ਉਹਦੇ ਪਾਸੇ ਲਿਜਾ ਕੇ ਉਹਦੇ ਮਿਊਜ਼ੀਅਮ ਬਣਾ ਦਿਓ ਕਿ ਉਹਦੇ ਨਾਂ ਦਾ ਕੋਈ ਜਿਹੜਾ ਲੋਕਾਂ ਨੂੰ ਕੋਈ ਜੋ ਉਹਨੇ ਲਿਖਿਆ, ਜੋ ਉਹਨੇ ਗੱਲਾਂ ਕੀਤੀਆਂ ਨੇ, ਉਹ ਬੱਚਿਆਂ ਨੂੰ ਦੱਸੋ ਕਿ ਉਹ ਸਾਡੇ ਲਈ ਕੀ ਕਰ ਗਿਆ ਭਗਤ ਸਿੰਘ ਤੇ ਕੌਣ ਸੀ ਉਹ।
ਬਿਲਕੁਲ ਜੀ, ਬਿਲਕੁਲ, ਉਹਨਾਂ ਦੀਆਂ ਸਿੱਖਿਆਵਾਂ ਤੇ ਅਮਲ ਹੋਣਾ ਚਾਹੀਦਾ, ਨਾ ਕਿ ਉਹਨਾਂ ਦੇ ਨਾਮ ਤੇ ਸਿਆਸਤ ਹੋਣੀ ਚਾਹੀਦੀ।
ਬਿਲਕੁਲ।